ਮੇਰੇ ਨਾਲ ਬਾਈ ਸਹਿਜ ਬਰਾੜ ਮੌਜੂਦ ਆ। ਕੁਛ ਕੁ ਗੱਲਾਂ ਜਿਹੜੀਆਂ ਉਹ ਬਾਈ ਨਾਲ ਆਪਾਂ ਕਲੀਅਰ ਕਰਨੀਆਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ ਜੀ ਤੁਹਾਡਾ ਆਏ ਤੁਸੀਂ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਜਿਹੜਾ ਕੀਮਤੀ ਸਮੇਂ ਚੋਂ ਸਮਾਂ ਕੱਢਿਆ।
ਉਹ ਕੋਈ ਚੱਕਰ
ਤੇ ਇੱਕ ਬਾਈ ਤੁਸੀਂ ਐਂ ਕਲੀਅਰ ਕਰੋ ਵੀ ਵਿਦਵਾਨ ਕਿਹਨੂੰ ਕਹਿੰਦੇ ਹੁੰਦੇ ਆ ਤੁਸੀਂ?
ਜਿਹੜਾ ਵਿਦਵਾਨੀ ਕਰਦਾ ਹੋਵੇ,
ਕਲੀਅਰ ਕਰੋ ਮਾੜਾ ਜਿਹਾ ਨਾ ਵੀ ਕੀ ਕਿਹਨਾਂ ਨੂੰ ਵਿਦਵਾਨ ਕਹਿੰਦੇ ਆ? ਸਾਰਿਆਂ ਨੂੰ ਕਹਿ ਦਿੰਦੇ ਹੋ ਕਿ?
ਜਿਹੜੇ ਜਿਹੜੇ ਮੰਜੇ ਤੇ ਪਏ ਆ ਘਰੇ, ਲੱਤ ਤੇ ਲੱਤ ਧਰੀ ਆ, ਕੋਲੇ ਚਾਹ ਵਾਲੀ ਬਾਟੀ ਪਈ ਆ, ਸਾਰਾ ਦਿਨ ਉੱਥੇ ਹੀ ਕੱਢਣਾ ਬੰਦਿਆਂ ਨੇ, ਨੈੱਟ ਪੈਕ ਪਵਾਇਆ ਤੇ ਬਸ ਉਹਨਾਂ ਨੇ ਇਕੱਲੀਆਂ ਕਮੀਆਂ ਹੀ ਕੱਢਣੀਆਂ ਲੋਕਾਂ 'ਚ।
ਹੂੰ। ਠੀਕ ਹੈ। ਅੱਛਾ। ਠੀਕ ਹੈ। ਅੱਛਾ, ਕੋਈ ਚੰਗੀ ਚੀਜ਼ ਹੋਵੇ, ਕੋਈ ਮਾੜੀ ਹੋਵੇ, ਮਾੜਾ ਹੀ ਕਹਿਣਾ।
ਉਹ ਅਸਲ ਦੇ ਵਿੱਚ ਉਹ ਵਿਦਵਾਨ ਹੁੰਦੇ ਆ। ਹਾਂ ਹਾਂ, ਉਹ ਜਿਹੜੇ ਫੇਸਬੁੱਕ ਹੀ ਵਿਦਵਾਨ ਹੈ। ਜਿਹੜਾ ਅਸਲ ਵਿਦਵਾਨ ਸ਼ਬਦ ਹੈ ਉਹ ਤਾਂ ਚੰਗੇ ਬੰਦਿਆਂ ਵਾਸਤੇ ਯੂਜ਼ ਹੁੰਦਾ, ਬਹੁਤ ਮਹਾਨ ਬੰਦਿਆਂ ਵਾਸਤੇ, ਕਿੰਨਾਂ ਨੇ ਖੋਜਾਂ ਕੀਤੀਆਂ, ਵਿਦਵਾਨ ਉਹਨਾਂ ਨੂੰ ਕਿਹਾ ਜਾਂਦਾ।
ਅੱਛਾ। ਹਾਂ। ਅੱਛਾ। ਹਾਂ।
ਪਰ ਅੱਜ ਕੱਲ੍ਹ ਜਿਹੜੇ ਮੰਜਾ ਵਿਦਵਾਨ ਕਹਿ ਲਓ ਜਾਂ ਫੇਸਬੁੱਕੀ ਵਿਦਵਾਨ ਕਹਿ ਲਓ ਜਾਂ ਕਮੈਂਟਾਂ ਵਾਲੇ ਵਿਦਵਾਨ ਕਹਿ ਲਓ, ਉਹ ਉਹਨਾਂ ਨੂੰ ਆਖਿਆ ਜਾਂਦਾ ਹੈਗਾ।
ਅੱਛਾ। ਠੀਕ ਹੈ। ਹਾਂ।
ਬਸ ਵੀ ਉਹਨਾਂ ਨੇ ਵੀ ਕਮੀਆਂ ਹੀ ਕੱਢਣੀਆਂ ਹੈਗੀਆਂ। ਅੱਜ ਤੋਂ ਨਾ ਕਈ ਵਰ੍ਹੇ ਪਹਿਲਾਂ ਇੱਕ ਏਕੇ ਦੀ ਇੰਟਰਵਿਊ ਸੀਗੀ, ਏਕੇ ਸ਼ਾਇਦ ਮੁੰਡੇ ਦਾ ਨਾਂ ਜਿਹੜਾ ਉਹ ਮੁੰਡਾ ਆਈਫੋਨ ਵਰਗਾ ਇਹੋ ਜਿਹਾ ਗਾਣਾ ਸੀ ਉਹਦਾ।
ਠੀਕ ਹੈ। ਠੀਕ ਹੈ। ਅੱਛਾ।
ਉਹਨੇ ਆਖਿਆ ਸੀ, ਕਹਿੰਦਾ ਕਿ ਪਵਾ ਕੇ 30 ਰੁਪਈਆਂ ਦਾ ਨੈੱਟ ਪੈਕ ਤੇ ਇਹ ਚਵਲਾਂ ਮਾਰਨ ਲੱਗ, ਕਹਿੰਦਾ ਤੁਹਾਨੂੰ ਕੀ ਪਤਾ ਗਾਣੇ ਕਿਵੇਂ ਬਣਦੇ ਆ।
ਹੂੰ।
ਉਸ ਵੇਲੇ ਉਹਦਾ ਬੰਦੇ ਦਾ ਬਹੁਤ ਵਿਰੋਧ ਹੋਇਆ, ਬਹੁਤ ਜ਼ਿਆਦਾ ਵਿਰੋਧ ਹੋਇਆ।
ਅੱਛਾ। ਠੀਕ ਹੈ।
ਆਪਾਂ ਨੂੰ ਮੈਨੂੰ ਵੀ ਐਂ ਲੱਗਦਾ ਸੀ ਯਾਰ ਕੀ ਯਾਰ ਤੁਸੀਂ ਜਿੰਨਾ ਲੋਕਾਂ ਦੇ ਸਿਰ ਤੇ ਤੂੰ ਚੱਲੀ ਜਾਂਦਾ, ਉਹਨਾਂ ਨੂੰ ਤੂੰ ਐਂ ਆਖੀ ਜਾਂਦਾ ਵੀ 30 ਰੁਪਏ ਨੈੱਟ ਪੈਕ ਪਵਾ ਕੇ।
ਹੂੰ।
ਪਰ ਅੱਜ ਉਹਨਾਂ ਗੱਲਾਂ ਦਾ ਪਤਾ ਲੱਗਦਾ ਵਾਕਈ ਇਹ ਬਾਂਦਰਾਂ ਦੇ ਹੱਥ ਤੀਲੀ ਵਾਲੀ ਗੱਲ ਹੋ ਗਈ।
ਅੱਛਾ, ਇੱਕ ਤੁਸੀਂ ਵੀਡੀਓ ਪਾਈ ਸੀਗੀ ਕੁਲਚਿਆਂ ਵਾਲੀ ਹਨਾ ਬਈ, ਉਹਦੇ ਥੱਲੇ ਬਹੁਤ ਪੁੱਠੇ ਸਿੱਧੇ ਲੋਕਾਂ ਨੇ ਕਮੈਂਟ ਕੀਤੇ, ਕਹਿੰਦੇ ਇਹ ਪੈਸਾ ਕਮਾਉਂਦਾ ਹਨਾ।
ਹਾਂ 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 ਹਾਂ,
ਤੁਸੀਂ ਪੈਸਾ ਕਮਾਉਣ ਮਾਰੇ ਵੀਡੀਓ ਪਾਉਂਦੇ ਹੋ?
ਬਿਲਕੁਲ ਪਾਉਂਦੇ ਆ। ਕੋਈ ਵੀ ਬੰਦਾ ਕੋਈ ਵੀ ਕੰਮ ਕਰਦਾ ਉਹ ਪੈਸੇ ਖਾਤਰ ਹੀ ਕਰਦਾ ਹੁੰਦਾ,
ਹਾਂ ਹਾਂ ਹਾਂ, ਬਾਕੀ ਕੰਮ ਤਾਂ ਸਾਰੇ ਪੈਸਿਆਂ ਖਾਤਰ ਕਰਦੇ ਆ ਹਨਾ। ਇਹ ਵੀ ਹਾਂ, ਵੀਡੀਓ ਵੀ ਪੈਸੇ ਖਾਤਰ ਹੀ ਬਣਦੀ ਹੈ ਜਿਵੇਂ ਤੁਸੀਂ।
ਸਾਰੇ ਹੀ ਪੈਸੇ ਖਾਤਰ ਕਰਦੇ ਬਾਈ। ਲੋਕ ਬੰਦੇ ਮਾਰੀ ਜਾਂਦੇ ਆ ਪੈਸੇ ਖਾਤਰ, ਮਾਰਦੇ ਆ ਨਾ।
ਹਾਂ, ਮਾਰਦੇ ਆ।
ਮੈਂ ਉਹਨਾਂ ਦੀ ਕੋਈ ਉਹਨਾਂ ਦਾ ਪੱਖ ਨਹੀਂ ਲੈਂਦਾ ਵੀ ਉਹ ਚੰਗੇ ਆ, ਗਲਤ ਗੱਲ ਆ ਕਿਸੇ ਨੂੰ ਮਾਰਨਾ, ਕੁਛ ਵੀ ਕਰਨਾ, ਗਲਤ ਕੰਮ ਕਰਨਾ, ਉਹਦੇ ਨਾਲ ਪੈਸਾ ਕਮਾਉਣਾ ਉਹ ਮਾੜਾ ਮਾੜਾ।
ਹਾਂ, ਗਲਤ ਗੱਲ ਆ ਕਤਲ ਕਰਨਾ। ਹਾਂ। ਠੀਕ ਹੈ।
ਮੇਰੀਆਂ ਵੀਡੀਓ ਜਾ ਕੇ ਵੇਖ ਲਓ, ਕਦੇ ਤੁਹਾਨੂੰ ਮਾੜੀ ਵੀਡੀਓ ਨਹੀਂ ਮਿਲਣੀ ਬਾਈ, ਕਦੇ ਵੀ ਨਹੀਂ ਮਿਲਣੀ।
ਨਹੀਂ ਮਿਲਣੀ।
ਹੋ ਹੀ ਨਹੀਂ ਸਕਦਾ ਵੀ ਤੁਹਾਨੂੰ ਕੋਈ ਮਾੜੀ ਵੀਡੀਓ ਮਿਲ ਜੇ, ਸਗੋਂ ਕੋਈ ਨਾ ਕੋਈ ਸਿੱਖਿਆ ਮਿਲਦੀ ਹੋਊ, ਸੇਧ ਮਿਲਦੀ ਹੋਊਗੀ, ਇਹੋ ਜਿਹੀ ਵੀਡੀਓ ਹੀ ਹੋਊਗੀ ਹਮੇਸ਼ਾ, ਹਨਾ।
ਠੀਕ ਹੈ। ਠੀਕ ਹੈ। ਹੂੰ ਹੂੰ ਹੂੰ
ਅਤੇ ਉਹਦੇ ਵਿੱਚ ਮਾੜਾ ਕੀ ਹੈ ਜਿਹੜਾ ਕਹਿ ਦਿੰਦੇ ਆਏ ਆ ਗਲਤ ਆ ਫਲਾਣਾ ਤੇ ਉਹ ਕੌਣ, ਉਹ ਕੁਲਚਿਆਂ ਵਾਲਾ ਸੀਗਾ ਮੁੰਡਾ, ਉਹ ਕੋਟੜੇ ਪਿੰਡ ਦਾ, ਰਾਮਪੁਰੇ ਕੋਲੇ ਕੋਟੜਾ।
ਹੂੰ। ਅੱਛਾ। ਠੀਕ ਹੈ।
ਉਹ ਬੰਦਾ ਪਲੱਸ 2 ਦੇ ਵਿੱਚ ਟੌਪਰ ਸੀਗਾ।
ਠੀਕ ਹੈ।
ਹੁਣ ਕਮੈਂਟ ਮੈਂ ਵੀ ਪੜ੍ਹਿਆ, ਉਹਦੇ ਵਿੱਚ ਕਹਿੰਦਾ ਕਿ ਟੌਪਰ ਨੂੰ ਕਿਹੜੀ ਨੌਕਰੀ ਮਿਲਦੀ ਆ, ਪਲੱਸ 2 ਦੇ ਟੌਪਰ ਨੂੰ ਕਿਹੜੀ ਨੌਕਰੀ ਮਿਲਦੀ ਆ।
ਹਾਂ ਹਾਂ
ਉਹਨਾਂ ਦੀ ਜਾਣਕਾਰੀ ਦੱਸਦੇ ਆ ਵੀ ਅੱਜ ਤੱਕ ਪੁਲਿਸ ਦੀ ਅਤੇ ਫੌਜ ਦੀ ਭਰਤੀ ਆ ਜਿਹੜੀ ਉਹ 12ਵੀਂ ਦੇ ਨੰਬਰਾਂ 'ਤੇ ਹੀ ਮਿਲਦੀ ਰਹੀ ਸੀਗੀ।
ਹਾਂ, ਮਿਲਦੀ ਹੈ, ਹਾਂ।
ਹੁਣ ਜਾ ਕੇ ਪੇਪਰ ਆਉਣ ਲੱਗਿਆ, ਠੀਕ ਆ, ਹੁਣ ਪੇਪਰ ਕਲੀਅਰ ਕਰਨਾ ਪੈਂਦਾ, ਫਿਰ ਉਹਨੂੰ ਨੌਕਰੀ ਮਿਲਦੀ ਆ।
ਸਹੀ ਗੱਲ ਹੈ। ਹਾਂ, ਪਹਿਲਾਂ ਜਿਹੜਾ ਟੌਪਰ ਹੁੰਦਾ ਸੀ ਉਹਨੂੰ ਮਿਲਦੀ ਸੀ,
ਹਾਂ, ਪਹਿਲਾਂ 12ਵੀਂ ਦੇ ਨੰਬਰਾਂ 'ਤੇ ਹੀ ਨੌਕਰੀ ਮਿਲਦੀ ਹੁੰਦੀ ਸੀ, ਉਹਦੀ ਮੈਰਿਟ ਬਣਦੀ ਹੁੰਦੀ ਸੀ।
ਉਹਦੀ ਮੈਰਿਟ ਬਣਦੀ ਸੀ। ਹੂੰ।
2016 ਦੇ ਵਿੱਚ ਮੈਂ 12ਵੀਂ ਦੇ ਇੱਕ ਨੰਬਰ ਕਰਕੇ ਰਿਹਾ ਸੀਗਾ।
ਅੱਛਾ ਅੱਛਾ।
ਮੇਰੇ 12ਵੀਂ ਦੇ ਵਿੱਚੋਂ 74% ਨੰਬਰ ਸੀਗੇ, ਜੇ ਉਹ 64% ਨੰਬਰ ਸੀਗੇ, ਜੇ ਉਹ 70 ਤੋਂ ਇੱਕ ਵੀ ਪਰਸੈਂਟ ਉੱਤੇ ਹੁੰਦਾ ਜਾਂ 70% ਵੀ ਹੁੰਦੇ ਤਾਂ ਮੇਰੇ ਉਹਦੇ ਵਿੱਚੋਂ ਨੰਬਰ ਲੱਗਣੇ ਸੀਗੇ 14 ਤੇ 6 ਫੁੱਟ 2 ਇੰਚ ਮੇਰਾ ਕੱਦ ਹੈਗਾ, 15 ਨੰਬਰ ਇਹਦੇ ਲੱਗੇ ਸੀ ਮੇਰੇ।
ਹਾਂ ਹਾਂ। ਅੱਛਾ। ਹਾਂ।
14 ਤੇ 15 29 ਹੋ ਗਏ, 29 ਨੰਬਰਾਂ ਵਾਲੇ ਲੱਗ ਗਏ, ਮੇਰੇ 28 ਰਹਿ ਗਏ ਕਿਉਂਕਿ ਮੇਰੇ 64 ਸੀਗੇ ਉਦੋਂ।
ਠੀਕ ਹੈ। ਅੱਛਾ। ਠੀਕ ਹੈ।
ਉਹ ਚੀਜ਼ ਕਲੀਅਰ ਹੈ ਵੀ 12ਵੀਂ ਦੇ ਨੰਬਰਾਂ ਤੇ ਅੱਜ ਤੱਕ ਫੌਜ ਤੇ ਪੁਲਿਸ ਦੀਆਂ ਨੌਕਰੀਆਂ ਮਿਲਦੀਆਂ ਰਹੀਆਂ ਸੀਗੀਆਂ, ਤੇ ਉਹ ਕਹਿੰਦੇ ਵੀ ਇਹਨੂੰ ਕਿਹੜੀ ਨੌਕਰੀ ਮਿਲ ਜੂਗੀ, ਉਹ ਗੱਲ ਕਲੀਅਰ ਹੈ।
ਹੂੰ। ਅੱਛਾ।
ਟੌਪਰ ਹੋ ਕੇ ਬੰਦਾ ਕੁਲਚਿਆਂ ਦੀ ਰੇਹੜੀ ਲਾ ਰਿਹਾ, ਕੁਲਚਿਆਂ ਦੀ ਰੇਹੜੀ ਲਾਈ ਆ, ਉਹਨੇ ਕੋਈ ਮਾੜਾ ਕੰਮ ਥੋੜ੍ਹੀ ਕੀਤਾ ਯਾਰ ਬਾਈ।
ਠੀਕ ਹੈ, ਠੀਕ ਹੈ। ਹਾਂ, ਮਿਹਨਤ ਕਰ ਰਿਹਾ ਆਪਦੀ।
ਆਪਾਂ ਹਾਂ ਮਿਹਨਤ ਕਰ ਰਿਹਾ। ਫਿਰ ਉਹ ਕਹਿੰਦੇ ਚਲੋ ਗੱਲ ਨਿਬੜੀ ਉਹਦੀ, ਮੈਨੂੰ ਉਹਦੇ ਤੂੰ ਪੈਸੇ ਲਏ ਹੋਣਗੇ ਵੀਡੀਓ ਪਾਈ ਦੇ, ਕਲੀਅਰ ਕਰਦੇ ਜਾ ਕੇ ਪੁੱਛ ਲਓ ਭਾਵੇਂ ਬਾਈ, ਇਹੋ ਜਿਹੀਆਂ ਚੀਜ਼ਾਂ ਦੇ ਪੈਸੇ ਲੈਂਦਾ।
ਹਾਂ। ਅੱਛਾ।
ਜਿਹੜਾ ਪੈਸੇ ਲੈਣ ਵਾਲਾ ਕੰਮ ਹੁੰਦਾ ਠੋਕ ਕੇ ਲਈਦੇ ਆ, ਜਿੱਥੋਂ ਪੈਸੇ ਲੈਣੇ ਆ ਹਾਂ ਜਿੱਥੇ ਵੀ ਜੋ ਵੀ ਚੀਜ਼ ਹੈਗੀ, ਉਹ ਬੰਦੇ ਨਾਲ ਸਾਡਾ ਮੋਹ ਪਿਆਰ ਹੈ ਕੁਲਚਿਆਂ ਵਾਲੇ ਨਾਲ।
ਉਹ ਦੁਕਾਨਾਂ ਦੁਕਾਨਾਂ ਤੇ। ਹਾਂ, ਠੀਕ ਹੈ, ਠੀਕ ਹੈ। ਠੀਕ ਹੈ। ਠੀਕ ਹੈ।
ਮੇਰਾ ਮਿੱਤਰ ਹੈ ਇੱਕ ਕਾਲਾ ਮੰਡੀ ਕਲਾਂ ਤੋਂ, ਉਹਦਾ ਮਿੱਤਰ ਹੈਗਾ ਹਾਂ ਉਹ, ਉਹਦੇ ਨਾਲ ਅਸੀਂ ਗਏ ਸੀ ਉਹਦੇ ਚਾਰ ਕੁਲਚੇ ਖਾਦੇ ਬਈ, 80 ਰੁਪਏ ਵੀ ਦੇ ਕੇ ਆਏ ਉਹਨੂੰ।
ਹਾਂ। ਠੀਕ ਹੈ। ਹੂੰ।
ਇਹ ਨਹੀਂ ਹੈ ਵੀ ਭੈਣ ਚੋਦ ਕੁਲਚੇ ਖਾ ਲਏ ਸਿੱਧੇ ਤੇ ਵੀਡੀਓ ਬਣਾਤੀ, ਹਾਂ ਉਹ ਕੰਮ ਨਹੀਂ ਕਰਨਾ ਹੈਗਾ, ਕਦੇ ਵੀ ਨਹੀਂ ਕਰਨਾ ਉਹ ਚੀਜ਼, ਹੱਕ ਨਹੀਂ ਕਿਸੇ ਦਾ ਰੱਖਦੇ ਗੇ, ਠੀਕ ਹੈ।
ਠੀਕ ਹੈ, ਠੀਕ ਹੈ, ਵੀ ਪੈਸੇ ਨਹੀਂ ਦਿੱਤੇ। ਹਾਂ। ਹਾਂ। ਠੀਕ ਹੈ।
ਭਾਵੇਂ ਵੀਡੀਓ ਬਣਾਉਣ ਖਾਤਰ ਅਸੀਂ 10,000 ਲੈ ਲਈਏ, 15 ਲੈ ਲਈਏ, 20 ਲੈ ਲਈਏ, ਉਹ ਜਿੱਥੋਂ ਲੈਣੇ ਆ ਉੱਥੋਂ ਲੈਣੇ ਵੀ ਆ, ਫ੍ਰੀ 'ਚ ਨਹੀਂ ਵੀਡੀਓ ਕਰਦੇ ਗੇ, ਠੀਕ ਹੈ, ਕਿਉਂਕਿ ਆਪਦੀ ਮਿਹਨਤ ਆ ਯਾਰ, ਠੀਕ ਹੈ।
ਅੱਛਾ। ਠੀਕ ਹੈ। ਹਾਂ। ਹੂੰ।
ਪਰ ਉੱਥੇ ਜਿਹੜੀ ਗੱਲ ਆ, ਉੱਥੇ ਉਹ ਪੈਸੇ ਲੈ ਕੇ ਨਹੀਂ ਸੀ ਕਦੇ ਵੀ, ਉਹ ਇੱਕ ਮੋਹ ਪਿਆਰ ਨੂੰ ਪਾਈ ਸੀ।
ਹੂੰ।
ਦੂਜਾ ਨੰਬਰ ਹੈ ਵੀ ਲੋਕ ਭਈਏ ਭਜਾਓ ਭਈਏ ਭਜਾਓ ਤਾਂ ਬਹੁਤ ਕਰੀ ਜਾਂਦੇ ਆ, ਤੇ ਜਿਹੜੇ ਚੰਗੇ ਪੰਜਾਬੀ ਬੰਦੇ ਆ ਉਹਦਾ ਕੰਮ ਕਰਦੇ ਆ, ਉਹ ਉਹਨਾਂ ਦਾ ਸਾਥ ਨਹੀਂ ਦਿੰਦੇ, ਉਸ ਕਰਕੇ ਉਹ ਵੀਡੀਓ ਪਾਈ ਸੀਗੀ।
ਹੂੰ। ਹੂੰ। ਹੂੰ।
ਚਲੋ ਜਿਨ੍ਹਾਂ ਨੇ ਭੌਂਕਣਾ ਉਹਨਾਂ ਨੇ ਭੌਂਕੀ ਜਾਣਾ, ਉਹ ਫੇਕ ਆਈਡੀਆਂ ਵਾਲੇ ਆ, ਜਾਲੀ ਖਾਤਿਆਂ ਵਾਲੇ ਆ, ਸਿਰਫ ਘਰੇ ਬੈਠੇ ਕਮੈਂਟ ਕਰਨ ਵਾਲੇ ਆ।
ਹਾਂ। ਹਾਂ।
ਜਿਵੇਂ ਤੂੰ ਮੇਰੇ ਸਾਹਮਣੇ ਬੈਠਾਂਗਾ, ਮੈਨੂੰ ਅੱਜ ਤੱਕ ਕਿਸੇ ਵਿਦਵਾਨ ਨੇ ਆਏ ਆ ਕੇ ਸਵਾਲ ਨਹੀਂ ਪੁੱਛਿਆ।
ਇੱਥੇ ਆ ਕੇ ਪੁੱਛ ਲਓ ਹਨਾ, ਜੇ ਹਿੰਮਤ ਆ ਤਾਂ ਪੁੱਛ ਲਓ ਆ ਕੇ।
ਕਰੋ ਗੱਲ, ਮੈਂ ਬੈਠਾ, ਮੈਂ ਆਪਦੇ ਚੈਨਲ ਤੇ ਵੀ ਨਹੀਂ ਵੀਡੀਓ ਪਾਉਂਦਾ, ਆਖਣਗੇ ਵੀਡੀਓ ਮਾਰਾ ਕਹਿੰਦਾਗਾ, ਚੈਨਲ ਤੇ ਵੀਡੀਓ ਵੀ ਨਹੀਂ ਪਾਉਂਦਾ, ਫੋਟੋ ਵੀ ਨਹੀਂ ਪਾਉਂਦਾ, ਆਪਦੀ ਬਣਾ ਲੈਣ ਜਿਹੜਾ ਮਰਜ਼ੀ ਆ ਜਾਏ।
ਹਾਂ। ਹਾਂ। ਤੁਸੀਂ ਆਪਦੀ ਵੀਡੀਓ ਬਣਾ ਲਿਓ। ਹਾਂ, ਜੇ ਕੋਈ ਮਨ 'ਚ ਸਵਾਲ ਆ ਕੇ ਪੁੱਛ ਲਓ ਹਨਾ, ਕਲੀਅਰ ਕਰ ਲਓ।
ਹਾਂ ਪੁੱਛ ਲਓ, ਪੁੱਛ ਲਓ, ਆ ਕੇ ਕਰੋ ਕਲੀਅਰ ਮੇਰੇ ਨਾਲ। ਇੰਨਾ ਨਾ ਤਾਂ ਦਮ ਆ ਬਈ, ਨਾ ਉਹਨਾਂ ਦੇ ਵਿੱਚ ਸਵਾਲ ਕਰਨ ਦੀ ਸ਼ਮਤਾ ਹੈਗੀ ਆ।
ਹਾਂ।
ਉਹਨਾਂ ਨੇ ਸਿਰਫ ਚਾਰ ਲਾਈਨਾਂ ਲਿਖਣੀਆਂ, ਆਪਣਾ ਕੰਮ ਨਿਬੇੜ ਦੇਣਾ ਬਸ, ਐਂ ਕਰ।
ਠੀਕ ਹੈ। ਇੱਕ ਤੁਸੀਂ ਜਿਹੜੀਆਂ ਕਮੇਡੀ ਵਾਲੀਆਂ ਵੀਡੀਓ ਬਣਾਉਂਦੇ ਹੋ, ਉਹਦੇ 'ਚ ਪੰਜ ਛੇ ਜਾਣੇ ਹੁੰਦੇ ਆ ਨਾ?
ਹਾਂ ਹੁੰਦੇ ਆ ਲਗਭਗ ਬਈ, ਹੁੰਦੇ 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 ਆ
ਹਨਾ, ਹੁੰਦੇ ਆ। ਤੇ ਉਹ ਉੱਥੋਂ ਹੀ ਕਲੀਅਰ ਹੋ ਜਾਣਾ ਚਾਹੀਦਾ ਵੀ ਇਹ ਪੈਸਿਆਂ ਵਾਸਤੇ ਹੀ ਹੈ, ਹੁਣ ਇਹ ਸਮਾਜ ਸੇਵਾ ਥੋੜ੍ਹੀ ਹੈ, ਫ੍ਰੀ 'ਚ ਥੋੜ੍ਹੀ ਹੈ ਇਹ।
ਬਈ। ਕਿਤੇ ਜਾਂਦੇ ਆ ਤੇਲ ਮੱਚਦਾ, ਠੀਕ ਹੈ, ਆਪਦਾ ਮੈਂ ਕੰਮ ਛੱਡੀ ਬੈਠਾ ਘਰੇ, ਮੈਂ ਆਪਦਾ ਜਿਹੜਾ ਪਸ਼ੂ ਢੰਡ ਦਾ ਕੰਮ ਆ ਉਹ ਮੈਂ ਕਰਦਾ ਹੁਣ, ਹਜੇ ਵੀ ਕਰਦਾ, ਕੋਈ ਸ਼ੱਕ ਨਹੀਂ ਇਸ ਗੱਲ ਦੇ ਵਿੱਚ।
ਹਾਂ, ਮੱਚਦਾ। ਹਾਂ। ਠੀਕ ਹੈ।
ਖੇਤੀਬਾੜੀ ਦਾ ਮੈਂ ਬਹੁਤ ਕੰਮ ਘਟਾਈ ਬੈਠਾ ਇਸ ਵਕਤ, ਕਿਉਂਕਿ ਜੇ ਮੈਂ ਖੇਤੀਬਾੜੀ ਇੰਨੀ ਜਾਂਦਾ ਤਾਂ ਮੇਰਾ ਇੱਧਰੋਂ ਟਾਈਮ ਨਹੀਂ ਲੱਗਦਾ ਬਾਈ, ਨਹੀਂ ਲੱਗਦਾ, ਠੀਕ ਹੈ।
ਇੱਧਰ ਟਾਈਮ ਨਹੀਂ ਲੱਗਦਾ। ਅੱਛਾ, ਠੀਕ ਹੈ। ਅੱਛਾ।
ਹੁਣ ਉਹ ਆਪਦਾ ਕੰਮ ਛੱਡਿਆ, ਇੱਧਰਲੇ ਪਾਸੇ ਇਹਨੂੰ ਕੰਮ ਬਣਾਇਆ, ਸ਼ੌਂਕ ਸੀਗਾ, ਸ਼ੌਂਕ ਨੂੰ ਕੰਮ ਬਣਾ ਲਿਆ ਯਾਰ ਬਈ, ਬੰਦਾ ਇੱਦੋਂ ਵਧੀਆ ਕੋਈ ਚੀਜ਼ ਹੈ ਹੀ ਨਹੀਂ ਦੁਨੀਆ 'ਤੇ, ਠੀਕ ਹੈ।
ਹੂੰ। ਹੂੰ।
ਬਹੁਤ ਬੰਦੇ ਬਾਹਰ ਬੂਰ ਨਿਕਲ ਜਾਂਦੇ ਫਲਾਂ ਤੇ, ਉਹ ਬਈ ਉਹ ਸਿਰਫ ਮਜਬੂਰੀਆਂ ਨੇ।
ਹੂੰ।
ਮੈਂ ਕੋਈ ਮਜਬੂਰੀ ਖਾਤਰ ਕੰਮ ਨਹੀਂ ਕਰਦਾ, YouTube ਤੇ Facebook ਤੇ ਕੰਮ ਕਰਦਾ, ਮੈਂ ਆਪਦੇ ਸ਼ੌਂਕ ਨੂੰ ਕਰਦਾ, ਸ਼ੌਂਕ ਤੋਂ ਪੈਸਾ ਵੀ ਬਣਦਾ, ਕੋਈ ਸ਼ੱਕ ਨਹੀਂ।
ਸਾਰੇ ਸ਼ੌ ਸਾਰੇ ਪੈਸਿਆਂ ਵਾਸਤੇ ਹੀ ਕਰਦੇ ਆ।
ਸਾਰੇ ਹੀ ਕਰਦੇ ਯਾਰ,
ਸਾਰੇ ਹੀ ਪੈਸਿਆਂ ਵਾਸਤੇ ਕਰਦੇ ਆ, ਕੋਈ ਦੱਸ ਦਿੰਦਾ, ਕੋਈ ਨਹੀਂ ਦੱਸਦਾ।
ਗੱਲ ਤਾਂ ਉਹੀ ਆ ਨਾ, ਪੈਸੇ ਖਾਤਰ ਇੱਥੇ ਚੱਲ ਛੱਡ ਇਹਦਾ, ਹੁਣ ਗੱਲਾਂ ਦੂਜੇ ਲੋਟ ਹੋ ਜਾਣਗੀਆਂ।
ਹਾਂ। ਹਾਂ।
ਬਹੁਤ ਗਲਤ ਕੰਮ ਕਰੀ ਜਾਂਦੇ ਆ ਪੈਸੇ ਖਾਤਰ ਬੰਦਾ ਬਹੁਤ ਉਹ ਕਰੀ ਜਾਂਦਾ।
ਸਹੀ ਗੱਲ ਆ। ਹਾਂ।
ਆਪਾਂ ਤਾਂ ਸਿੱਧੇ ਕੰਮ ਨਾਲ ਪੈਸੇ ਕਮਾਉਣੇ ਆ।
ਹਾਂ।
ਵਿਦਵਾਨ ਕਈ ਤਰ੍ਹਾਂ ਦੇ ਹੁੰਦੇ ਆ ਇਹ ਬਈ।
ਹੂੰ।
ਇੱਕ ਤਾਂ ਹੁੰਦੇ ਆ ਵੀ ਜਿਨ੍ਹਾਂ ਨੂੰ ਮੈਂ ਰੋਟੀ ਖਾਂਦਾ ਚੰਗਾ ਨਹੀਂ ਲੱਗਦਾ, ਇਹ ਚੀਜ਼ ਹੁੰਦੀ ਆ।
ਹਾਂ, ਹੁੰਦੇ ਆ। ਹਾਂ।
ਦੂਜੇ ਨੰਬਰ ਵਾਲੇ ਵਿਦਵਾਨ ਹੁੰਦੇ ਆ ਵੀ ਉਹਨਾਂ ਨੇ ਬਸ ਨੁਕਸ ਹੀ ਕੱਢਣਾ ਹੈਗਾ ਕਿਸੇ ਕੰਮ ਦੇ ਵਿੱਚ, ਉਹਨਾਂ ਨੂੰ ਬੰਦੇ ਤੇ ਕੋਈ ਮੈਟਰ ਹੀ ਨਹੀਂ ਹੁੰਦਾ ਹੈਗਾ।
ਹੂੰ।
ਉਹ ਦੋਨੇ ਤਿੰਨੇ ਵਿਦਵਾਨ ਜਦੋਂ ਇਕੱਠੇ ਹੋ ਕੇ ਆ ਜਾਂਦੇ ਆ, ਫਿਰ ਉਹ ਕਮੈਂਟ ਕਰਦੇ ਆ। ਹੈਂ, ਉਹ ਬਾਈ ਕਿਹੜੀ ਗੱਲ ਕਰਦਾ, ਉਹ ਸਾਰੇ ਫੇਕ ਆਈਡੀਆਂ ਜਾਲੀ ਖਾਤਿਆਂ ਵਾਲੇ ਹੁੰਦੇ ਆ।
ਹਾਂ, ਇਹ ਪਤਾ ਤਾਂ ਸਾਨੂੰ ਲੱਗਦਾ ਹੋਊ ਵੀ ਕੌਣ ਆ ਉਹ, ਲਗਾਤਾਰ ਹੀ ਹੁੰਦੇ ਹੋਣਗੇ, ਰੈਗੂਲਰ ਵਾਲੀ ਹੁੰਦੇ ਹੋਣਗੇ।
ਉਹਨੂੰ ਪਤਾ ਵੀ ਜੇ ਅਸੀਂ ਅਸਲੀ ਖਾਤੇ ਤੋਂ ਕਮੈਂਟ ਕੀਤਾ ਤਾਂ ਉਹ ਭਾਲਿਆ ਵੀ ਜਾ ਸਕਦਾ।
ਅੱਛਾ, ਉਹਨਾਂ ਨੂੰ ਫਿਰ ਗਾਲਾਂ ਕੱਢਣੀਆਂ ਪੈਂਦੀਆਂ?
ਨਾ ਗਾਲਾਂ ਆਪਾਂ ਕਾਹਦੀ ਖਾਤਰ ਗਾਲ ਕੱਢਾਂਗੇ?
ਨਹੀਂ ਵੀ ਲਿਖਦੇ ਹੁੰਦੇ ਤੁਸੀਂ ਜੇ ਸਾਲਿਓ ਦਮ ਆ ਕੇ ਉਹ ਕਰੋ
ਗਾਲ ਦੇਖੋ, ਗਾਲ ਜਾਊਗੀ ਜਿਹੜੀ ਜੇ ਜਿਹੜੀ ਗਾਲ ਹੈ ਇਹ ਸਾਲਿਓ ਭੈਣਾ ਫਲਾਣਾ ਤਾਂ ਇਹ ਗਾਲਾਂ ਹੀ ਹੈ ਹੀ ਨਹੀਂ ਅਸਲ ਦੇ ਵਿੱਚ, ਮੈਂ ਤਾਂ ਮੰਨਦਾ ਹੀ ਨਹੀਂ ਇਹਨਾਂ ਨੂੰ।
ਜਾਂ ਹਾਂ ਨਹੀਂ, ਜਿੱਥੇ ਭੈਣ ਲਾ ਕੇ ਪਿੱਛੇ ਉਹ ਕਾਂਟੀ ਲਾਤੀ।
ਹਾਂ ਹਾਂ, ਉਹ ਗਾਲਾਂ ਹੁੰਦੀਆਂ ਨੇ।
ਹਾਂ ਹਾਂ
ਉਹ ਜੇ ਗਾਲਾਂ ਕੱਢਾਂਗੇ ਯਾਰ, ਉਹ ਕਿ ਉਹਦੀ ਜਾਂ ਤਾਂ ਮਾਂ ਨੂੰ ਜਾਊਗੀ ਜਾਂ ਭੈਣ ਨੂੰ ਜਾਊਗੀ, ਉਹਨਾਂ ਵਿਚਾਰੀਆਂ ਦਾ ਕਸੂਰ ਕੋਈ ਨਹੀਂ, ਦੱਲੇ ਤਾਂ ਸਾਲੇ ਇਹ ਹੈਗੇ ਹਨਾ।
ਹਾਂ, ਠੀਕ ਹੈ। ਹੂੰ ਹੂੰ।
ਗੱਲ ਇਹਨਾਂ ਤੇ ਕਰੀ ਆ ਵੀ ਤੁਸੀਂ ਜੇ ਹੈਗਾ ਤੁਹਾਡੇ 'ਚ ਕੋਈ ਕੀੜਾ ਕਣਕੰਦਾ ਜਾਂ ਕੋਈ ਸ਼ੱਕ ਸੁਵਿਧਾ ਜਾਂ ਕੋਈ ਮੇਰੇ ਨਾਲ ਵੈਰ ਵਿਰੋਧ ਹੈ, ਪਹਿਲੀ ਗੱਲ ਤਾਂ ਵੇਖੋ ਨਾ ਯਾਰ, ਬਲੌਕ ਕਰ ਦਿਓ ਮੈਨੂੰ, ਆਪਦਾ ਕੰਮ ਕਰੋ, ਮੈਨੂੰ ਆਪਦਾ ਕਰਨ ਦਿਓ ਨਾ।
ਹਾਂ ਹਾਂ ਹਾਂ, ਸਹੀ ਗੱਲ, ਅਨਫੋਲੋ ਕਰ ਦਿਓ, ਦੇਖੋ ਨਾ ਜਮਾ।
ਅਨਫੋਲੋ, ਨਾਲੇ ਫੋਲੋ ਵੀ ਕਰਕੇ ਰੱਖਦੇ ਆ, ਫੋਲੋ ਵੀ ਕੀਤੇ ਹੋਏ ਆ।
ਅੱਛਾ, ਠੀਕ ਹੈ ਠੀਕ ਹੈ।
ਜਿਹੜਾ ਅੱਜ ਕਮੈਂਟ ਆਇਆ ਸੀਗਾ, ਜਿਹੜਾ ਪਤਾ ਨਹੀਂ ਕੀ ਆਉਂਦਾ ਸੀਗਾ, ਕੁਲਚਿਆਂ ਵਾਲੀ ਰੇਹੜੀ ਦੀ, ਨਾਲੇ ਮੈਨੂੰ ਫੋਲੋ ਕਰੀ ਬੈਠਾ ਫੇਸਬੁੱਕ ਤੇ ਵੀ, ਇੰਸਟਾ ਤੇ ਵੀ, ਨਾਲੇ ਚੱਲਦਾ ਉਲਟਾ।
ਹਾਂ ਹਾਂ ਹਾਂ।
ਉਹ ਜਿਵੇਂ ਮੂਸੇ ਵਾਲਾ ਕਹਿੰਦੇ ਵਿੱਚੋਂ ਵਿੱਚ ਹੀ ਫੈਨਸ ਵਾਲੇ ਜੱਟ ਦੇ, ਨਾਲੇ ਸਾਲੇ ਵੀਡੀਓ ਦੇਖਦੇ ਆ ਕਿ ਨਾਲੇ ਕਮੈਂਟ ਕਰਦੇ ਆ ਵੀ ਤੁਸੀਂ।
ਨਹੀਂ, ਉੱਥੇ ਜੇ ਕੁਲਚਿਆਂ ਵਾਲੀ ਵੀਡੀਓ ਪਾਤੀ, ਉਹ ਪ੍ਰਮੋਟ ਹੋ ਗਿਆ, ਬੰਦੇ ਕੋਲੇ ਕੋਈ ਚਾਰ ਆਉਣ ਲੱਗ ਜਾਣਗੇ, ਗਾਹਕ ਵੱਧ ਜਾਣਗੇ, ਉਹਦੇ ਨਾਲ ਕੀ ਫਰਕ ਪੈ ਗਿਆ?
ਬਿਲਕੁਲ ਬਿਲਕੁਲ, ਉਹਦੇ ਕੋਲ ਯਾਰ ਬਾਈ, ਉਹਦੇ ਕੋਲੇ ਸੁੱਖ ਨਾਲ ਗਾਹਕ ਪਹਿਲਾਂ ਹੀ ਬਹੁਤ ਹੈ।
ਅੱਛਾ।
ਚਲੋ ਉਹਦੇ ਨਾਲ ਵੀ ਜੇ ਆਪਣੀ ਵੀਡੀਓ ਦੇਖ ਕੇ ਵੀ ਜਾਂਦਾ, ਚੰਗੀ ਗੱਲ ਹੈ, ਪਰ ਤੁਸੀਂ ਇਹ ਵੇਖੋ ਵੀ ਉਹਨੂੰ ਦੇਖ ਕੇ ਹੋਰ ਕਿੰਨੇ ਨਵਾਂ ਕਰ ਸਕਦਾ।
ਹਾਂ ਹਾਂ ਹਾਂ, ਕੋਈ ਨਵਾਂ ਬੰਦਾ ਸਟਾਰਟ ਕਰ ਸਕਦਾ। ਹਾਂ,
ਉਹਦੇ ਵਿੱਚ ਕਮੈਂਟ ਵੀ ਆਇਆ, ਕਹਿੰਦਾ ਵੀ ਮੈਨੂੰ ਸਿਖਾਓ, ਮੈਂ ਸਿੱਖਣਾ ਹੈ, ਉਹਨਾਂ ਦਾ ਕਨੈਕਟ ਵੀ ਆਪਸ ਵਿੱਚ ਕਰਾਊਂਗਾ ਮੈਂ, ਮੇਰਾ ਟਾਈਮ ਨਹੀਂ ਲੱਗਿਆ ਗੱਲ ਕਰਨ ਦਾ।
ਠੀਕ ਠੀਕ ਹੈ ਠੀਕ ਹੈ।
ਉਹਦਾ ਨੰਬਰ ਹੈ ਨਹੀਂ ਸੀ ਕੁਲਚਿਆਂ ਵਾਲੇ ਮੁੰਡੇ ਦਾ ਮੇਰੇ ਕੋਲ, ਨਹੀਂ ਮੈਂ ਨੰਬਰ ਦੇ ਦਿੰਦਾ ਸਿੱਧਾ ਉਹਨੂੰ, ਤੇ ਉਹ ਉਹਨਾਂ ਦਾ ਕਨੈਕਟ ਕਰਾਵਾਂਗੇ।
ਅੱਛਾ ਅੱਛਾ। ਹਾਂ, ਠੀਕ ਹੈ।
ਜੇ ਕੋਈ ਬੰਦਾ ਕੰਮ ਲੱਗਦਾ ਯਾਰ, ਉਹਦੇ ਵਿੱਚ ਮਾੜੀ ਥੋੜ੍ਹੀ ਗੱਲ ਕੋਈ ਹੈ, ਚੰਗੇ ਕੰਮ ਨੂੰ ਪ੍ਰਮੋਟ ਕਰਨਾ ਕੋਈ ਮਾੜਾ ਥੋੜ੍ਹੀ ਹੁੰਦਾ ਹੈਗਾ।
ਹਾਂ। ਇੱਕ ਬਈ ਆਪਾਂ ਪਿੱਛੇ ਇੰਟਰਵਿਊ ਕੀਤੀ ਸੀਗੀ, ਉਹ 'ਚ ਨਾ ਤੁਸੀਂ ਗੱਲ ਕਹੀ ਸੀਗੀ ਭਰਤੀ ਵਾਲੀ, ਹਨਾ, ਵੀ ਤੁਸੀਂ ਪੁਲਿਸ ਦੀ ਭਰਤੀ ਛੱਡਤੀ ਜੇਲ੍ਹ ਵਾਰਡਰ ਦੀ, ਹਨਾ, ਤੇ ਉਹ ਗੱਲ ਕਲੀਅਰ ਕਰੋ ਤੁਸੀਂ ਵੀ ਵਿੱਚ ਕਮੈਂਟ ਆਏ ਸੀਗੇ, ਕਹਿੰਦੇ ਉਹ ਤਾਂ ਮੈਰਿਟ ਹੀ ਨਹੀਂ ਬਣੀ, ਕਹਿੰਦੇ ਉਹ ਤਾਂ ਭਰਤੀ ਸਿਰੇ ਹੀ ਨਹੀਂ ਚੜੀ, ਇਹ ਬਾਈ ਦਾ ਕਹਿੰਦੇ ਨਾਂ ਕਿਵੇਂ ਆ ਗਿਆ ਵਿੱਚ?
ਹੂੰ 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 ਸਿਰੇ ਨਹੀਂ, ਦੇਖੋ ਸਿਰੇ ਤਾਂ ਗਾਹਾਂ ਦਾ ਮੈਨੂੰ ਵੀ ਨਹੀਂ ਪਤਾ ਵੀ ਚੜੀ ਆ ਕਿ ਨਹੀਂ ਚੜੀ।
ਹਾਂ, ਠੀਕ ਹੈ
ਟਰਾਇਲ ਤੱਕ ਹੋ ਗਈ ਸੀ, ਟਰਾਇਲ ਦੇ ਮੇਰੇ ਕੋਲ ਕਾਗਜ਼ ਵੀ ਪਿਆ, ਤੁਹਾਨੂੰ ਮੈਂ ਦੇ ਦੂੰਗਾ, ਵਿੱਚ ਜੇ ਲਾਉਣੇ ਤਾਂ ਉਹ ਵੀ ਲਾ ਦਿਓ। ਜੇ ਕਿਸੇ ਨੇ ਚੈੱਕ ਕਰਨੇ ਆ ਘਰੇ ਆ ਕੇ ਕਰ ਲਿਓ ਚੈੱਕ।
ਠੀਕ ਹੈ।
ਮੈਂ ਕਿਸੇ ਨੂੰ ਸਫਾਈ ਦੇਣ ਦੀ ਮੈਨੂੰ ਜ਼ਿੰਮੇਵਾਰੀ ਨਹੀਂ ਹੈ, ਮੇਰੀ ਜ਼ਿੰਮੇਵਾਰੀ ਨਹੀਂ ਹੈਗੀ ਕਿਸੇ ਨੂੰ ਸਫਾਈ ਦੇਣ ਦੀ, ਪਰ ਫਿਰ ਵੀ ਜੇ ਕਹਿੰਦੇ ਵੀ ਤੂੰ ਗੱਪ ਮਾਰਿਆਗਾ, ਮੈਂ ਸੱਚ ਬੋਲਿਆ ਇਸ ਗੱਲ ਦਾ ਮੈਂ ਸਬੂਤ ਦੇ ਸਕਦਾ, ਜਦੋਂ ਮਰਜ਼ੀ ਆ ਜਾਓ ਵੀ ਉੱਥੇ ਚੰਡੀਗੜ੍ਹ ਦੇ ਵਿੱਚ ਉਹਦਾ ਟਰਾਇਲ ਹੋਇਆ ਸੀਗਾ, ਟਰਾਇਲ ਮੇਰਾ ਕਲੀਅਰ ਸੀਗਾ, ਮੈਂ ਉਹ ਜਾਣਾ ਹੀ ਨਹੀਂ ਸੀ ਉੱਥੇ, ਬਸ ਉਹ ਬਾਹਰ ਆ ਕੇ ਕਿਹਾ ਹੀ ਇਹ ਮੈਂ ਮੇਰਾ ਟਰਾਇਲ ਕਲੀਅਰ ਹੀ ਨਹੀਂ ਹੋਇਆ।
ਹਾਂ, ਸਹੀ ਗੱਲ ਆ। ਲੋੜ ਹੀ ਨਹੀਂ, ਲੋੜ ਹੀ ਨਹੀਂ ਇੰਨੀ ਕੀ। ਹਾਂ, ਠੀਕ ਹੈ। ਹਾਂ। ਹੂੰ। ਅੱਛਾ ਅੱਛਾ।
ਇੱਥੇ ਗੱਲ ਹੀ ਨਿਬੇੜਦੀ। ਉਸ ਤੋਂ ਬਾਅਦ ਆਪਾਂ ਪਿੱਛਾ ਕੀ ਕਰਨਾ ਸੀਗਾ ਉਹਦਾ ਵੀ ਭਰਤੀ ਸਿਰੇ ਚੜੀ ਹੈ ਕਿ ਨਹੀਂ ਚੜੀ, ਜਦੋਂ ਆਪਾਂ ਜਾਣਾ ਹੀ ਨਹੀਂ ਸੀ ਉੱਥੇ, ਹਨਾ।
ਜੇ ਕਿਸੇ ਨੂੰ ਉਹ ਦੂਜਾ ਫੇਕ ਲੱਗਦਾ ਸੀਗਾ ਕੰਮ ਡੇਅਰੀ ਫਾਰਮਿੰਗ ਵਾਲਾ, ਉਹ ਬਈ ਨੇ ਆਹ ਤਿਆਰ ਕਰਤਾ ਬਈ ਆ ਇੱਧਰ ਦਿਖਾ ਦੇ।
ਹਾਂ, ਉਹ ਵੀ ਦੇਖ ਲਓ ਕਮੈਂਟ 'ਚ ਆਉਂਦੇ ਸੀ, ਕਹਿੰਦੇ ਡੇਅਰੀ ਫਾਰਮਿੰਗ ਕਹਿੰਦੇ 10 ਸਾਲ ਹੋ ਗਏ, ਤੁਸੀਂ ਕਹਿੰਦੇ ਕੱਲੀਆਂ ਸਕੀਮਾਂ ਹੀ ਕਰੀ ਜਾਂਦੇ ਹੋ, ਕਹਿੰਦਾ 10 ਸਾਲਾਂ 'ਚ ਨਹੀਂ ਕੋਈ ਕੀਤਾ, ਹੁਣ ਕੀ ਕਰ ਲਏਗਾ, ਆਹ ਕਰਤਾ ਬਾਈ।
ਹਾਂ, ਨਹੀਂ ਕਹਿੰਦੇ। ਹਾਂ, ਨਹੀਂ ਕੁਛ ਕੁ ਕਹਿੰਦੇ ਸੀਗੇ, ਕਹਿੰਦੇ ਤਾਂ ਨੌਕਰੀ ਦੇ ਨਾਲ ਵੀ ਹੋ ਜਾਂਦਾ।
ਨਾ ਨਹੀਂ ਕਿੱਥੇ ਬਾਈ, ਦੋ ਬੇੜੀਆਂ 'ਚ ਸਵਾਰ ਹੋਣ ਵਾਲਾ ਮੁੱਦੇ ਮੂੰਹ ਹੀ ਡਿੱਗਦਾ ਹੈਗਾ। ਉਹ ਨਹੀਂ ਇਹ ਲੰਮਾ ਬਾਈ ਜੀ ਹੈਗਾ ਗਾ 70 ਫੁੱਟ ਤੇ 20 ਫੁੱਟ ਤੂੜੀ ਵਾਲੀ ਸਵਾਤ ਆ ਗਈ ਪਰੇ, 90 ਹੋ ਗਿਆ ਪੂਰਾ ਇਹ।
ਮੁੱਦੇ ਮੂੰਹ ਡਿੱਗਦਾ। ਇਹ ਕਿੰਨਾ ਲੰਮਾ ਬਈ? ਅੱਛਾ, ਠੀਕ ਹੈ। ਆ ਦੋਨੇ ਪਾਸੇ ਖੁਰਲੀਆਂ।
ਹਾਂ, ਦੋਨੇ ਪਾਸੇ ਖੁਰਲੀਆਂ ਆ ਗਈਆਂ।
ਅੱਛਾ,
ਇਧਰਲੇ ਪਾਸੇ ਗਾਈਆਂ ਖੁੱਲੀਆਂ ਛੱਡ ਦਿਆਂਗੇ, ਕਿਉਂਕਿ ਗਾਈਆਂ ਕਿਹੜਾ ਭਿੜਦੀਆਂ ਗੀਆਂ, ਉਹਨਾਂ ਦੇ ਕਿਹੜਾ ਸਿੰਗ ਹੁੰਦੇ ਆ, ਸਿੰਗ ਫਸ ਜਾਣਗੇ।
ਠੀਕ ਹੈ। ਹਾਂ,
ਚਲੋ ਜੇ ਭਿੜਦੀਆਂ ਵੀ ਆਪੇ ਮੱਥਾ ਮਾਰ ਕੇ ਬਹਿ ਜਾਣਗੀਆਂ ਹਨਾ।
ਅੱਛਾ।
ਆ ਇਧਰਲੇ ਪਾਸੇ ਪਸ਼ੂ ਛੋਟੇ ਕਟਰਨ ਵਾਲਾ ਬਣਾਤਾ ਸੀਗਾ ਵੀ ਇੱਧਰ ਕਟਰੂ ਖੁੱਲੇ ਛੱਡ ਦਿਆ ਕਰਾਂਗੇ।
ਹੂੰ। ਨਹੀਂ, ਤੁਸੀਂ ਦੇਖੋ ਦੇਖੀ ਲੱਗੇ ਹੋ ਕਿ ਖੁਦ ਸ਼ੌਂਕ ਆ?
ਨਾ ਨਾ, ਦੇਖੋ ਦੇਖ, ਜੇ ਦੇਖੋ ਦੇਖੀ ਲੱਗਣਾ ਹੁੰਦਾ ਤਾਂ ਹੋਰ ਕੰਮ ਸੀ ਬਥੇਰੇ ਦੇਖੋ ਦੇਖੀ ਲੱਗਣ ਵਾਲੇ।
ਹਾਂ, ਠੀਕ ਹੈ।
ਇਹ ਮੈਨੂੰ ਪਤਾ ਬਈ ਸ਼ੌਂਕ ਵੀ ਆ ਤੇ ਪੈਸਾ ਵੀ ਆ, ਪ੍ਰੋਫਿਟ ਵੀ ਇਹਦੇ ਵਿੱਚ ਹੈਗਾ।
ਅੱਛਾ। ਹੂੰ।
ਤੇ ਚਲੋ ਸ਼ੌਂਕ ਤਾਂ ਹੁਣ ਆਪਦੇ ਸ਼ੁਰੂ ਤੋਂ ਯਾਰ ਪਸ਼ੂਆਂ 'ਚ ਹੀ ਪਲਿਆ ਬਈ, ਸਿੱਧੀ ਜਿਹੀ ਗੱਲ ਹੈ, ਤੇ ਉਹ ਬਸ ਉਹ ਨਾਲ ਹੀ ਤੁਰਿਆ ਆਉਂਦਾ ਹੈਗਾ।
ਹਾਂ, ਠੀਕ ਆ। ਨੌਲੇਜ ਹੈਗੀ ਆ।
ਨੌਲੇਜ ਹੈਗੀ ਆ, ਹਾਂ, ਮਾੜੀ ਮੋਟੀ, ਬਾਹਲੀ ਨਹੀਂ ਐਵੇਂ ਕਹਿ ਦਈਏ ਵੀ ਸਾਰੀਆਂ ਬਿਮਾਰੀਆਂ ਦਾ ਆਪਾਂ ਨੂੰ ਪਤਾ ਨਹੀਂ ਹੈਗੀ, ਐਵੇਂ ਕਹਿ ਦਈਏ, ਠੀਕ ਹੈ।
ਅੱਛਾ ਅੱਛਾ। ਹੌਲੀ ਹੌਲੀ ਆ ਜੂਗੀ ਬਾਕੀ। ਹਾਂ
ਤੇ ਆ ਜਾਊਗੀ ਹੌਲੀ ਹੌਲੀ, ਕੋਈ ਵੱਡੀ ਗੱਲ ਨਹੀਂ। ਅੱਜ ਕੱਲ੍ਹ ਤਾਂ YouTube ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ YouTube ਨੇ ਡੰਗਰ ਡਾਕਟਰਾਂ ਦਾ ਕੰਮ ਤਾਂ ਖਤਮ ਕਰ ਹੀ ਦੇਣਾ, ਕਰ ਦੇਣਾ।
ਹਾਂ। ਕਰ ਦੇਣਾ ਇਹਦਾ ਖਤਮ, ਦੇਖ ਕੇ ਟੀਕੇ ਲਾ ਲਿਆ ਕਰਨੇ ਲੋਕਾਂ ਨੇ।
ਮੈਂ ਕਿਹਾ ਬਈ ਪੁੱਛਦਾ ਹੀ ਨਹੀਂ ਕੋਈ ਯਾਰ, ਡੰਗਰ ਡਾਕਟਰਾਂ ਨੂੰ ਪੁੱਛਦਾ ਨਹੀਂ ਅੱਜ ਕੱਲ੍ਹ। ਜਿਹਦੇ ਕੋਲ ਚੰਗੇ ਪਸ਼ੂ ਆ ਨਾ, ਉਹ ਡੰਗਰ ਡਾਕਟਰ ਨਹੀਂ ਸੱਦਦਾ, ਉਹ ਆਪਦਾ YouTube ਤੇ ਦੇਖਦਾ, ਮੈਡੀਕਲ ਤੋਂ ਟੀਕਾ ਫੜਦਾ, ਆਪੇ ਲਾ ਦਿੰਦਾ।
ਹਾਂ, ਆਪ ਹੀ ਲਾ ਲੈਂਦਾ।
ਪਸ਼ੂ ਨੇ ਕਿਹੜਾ ਪੀੜ ਮੰਨਣੀ ਆ ਯਾਰ,
ਐਂ ਮਾਰੋ ਧਰ ਕੇ ਨਾ।
ਉਹ ਤਾਂ ਹਰੇਕ ਬੰਦਾ ਹੀ ਲਾ ਲੈਂਦਾ ਹਨਾ। ਟੀਕਾ ਲਾਉਣਾ ਉਹ ਲਾ ਲੈਂਦਾ, ਜੇ ਕੋਈ ਆਪਣਾ ਗੋਲੀ ਪੂੜੀ ਦੇਣੀ ਆ ਉਹ ਆਟੇ 'ਚ ਜਾਂ ਗੁੰਨ ਕੇ ਦੇ ਦਿੰਦਾ ਹਨਾ।
ਉਹ ਦੇ ਦਿੰਦੇ ਆ। ਹਾਂ
ਉਹ ਸਾਰਾ ਇਲਾਜ ਪਸ਼ੂ ਦਾ ਆਪ ਕਰ ਸਕਦਾ ਬੰਦਾ, ਕਿਉਂਕਿ YouTube ਨੇ ਹੁਣ ਤਾਂ ਜੈਮਨੀ ਆ ਗਈ, ਚਲੋ ਮੇਰੇ ਹਿਸਾਬ ਨਾਲ ਉਹ ਪਤਾ ਨਹੀਂ ਉਹਦੇ ਵਿੱਚ ਉਹਦਾ ਕੋਈ ਪਸ਼ੂਆਂ ਨੂੰ ਸਮਝਦੀ ਹੋਊ ਗੱਲ ਕਿ ਨਾ ਸਮਝਦੀ ਹੋਊਗੀ।
ਹਾਂ
ਉਹਨੂੰ ਤਾਂ ਚੀਜ਼ ਪੁੱਛੋ ਵੀ ਆਹ ਚੀਜ਼ ਜੈਮਨੀ ਕੀ ਹੈ, ਤੇ ਉਹਨੇ ਨਾਲ ਦੀ ਨਾਲ ਦੱਸ ਦੇਣਾ ਵੀ ਇਹ ਫਲਾਨੀ ਚੀਜ਼ ਆ ਤੇ ਇਹਦਾ ਆਹ ਹੱਲ ਹੋਊਗਾ।
ਹਾਂ ਹਾਂ।
ਗੂਗਲ ਹੈਗਾ ਗਾ ਸਾਰਾ ਕੁਝ ਅੱਜ ਕੱਲ੍ਹ ਤਾਂ, ਵੀ ਉਹ ਜਾਣਕਾਰੀ ਉੱਥੋਂ ਲੈ ਲਾਂਗੇ।
ਠੀਕ ਹੈ। ਇਹ AI ਫੁੱਲ ਵਰਤਦੇ ਹੋ ਤੁਸੀਂ?
ਚਲੋ ਪਸ਼ੂਆਂ ਦੇ ਮੈਂ ਪੂਰਾ ਵਰਤਦਾ, AI ਦੀ ਪੂਰੀ ਗਰਦ ਕੱਢੀ ਵੀ ਹੈ।
ਪੂਰੇ।
ਜਿਹੜੀ ਚੀਜ਼ ਹੈਗੀ ਆ ਵਰਤੋ ਉਹਨੂੰ ਯਾਰ।
ਅੱਛਾ
ਇਹਦਾ ਐਵੇਂ ਵਹਿਮ ਪਾ ਸੀ ਲੋਕਾਂ ਨੇ ਕਿ ਤੁਹਾਡਾ ਡਾਟਾ ਚੋਰੀ ਹੋ ਜਾਊਗਾ।
ਅੱਛਾ।
ਡਾਟਾ ਤਾਂ ਜਿਹੜਾ ਫੋਨ ਦੇ ਵਿੱਚ ਫੋਟੋ ਖਿੱਚੀ ਗਈ ਉਹ ਗਈ, ਤੁਹਾਡੇ ਹੱਥੋਂ ਨਿਕਲ ਗਈ ਉਹ।
ਹਾਂ ਹਾਂ।
ਜਿਹੜੀ ਫੋਨ ਦੇ ਵਿੱਚ ਫੋਟੋ ਖਿੱਚੀ ਗਈ ਉਹਦੇ ਵਿੱਚ ਇਹ ਮੈਂ ਆਖਿਆ ਭਾਵੇਂ ਤੂੰ 70 ਜਿੰਦੇ ਲਾ ਕੇ ਰੱਖ ਦੇ, ਜਿਹੜੀ ਫੋਨ ਦੇ ਵਿੱਚ ਫੋਟੋ ਖਿੱਚੀ ਗਈ ਉਹ ਆਪਣੇ ਹੱਥ ਚੋਂ ਨਿਕਲ ਗਈ, ਨਿਕਲ ਗਈ।
ਜੇ ਭਲਾਂ ਦੀ ਆਪਣੇ ਕੋਲੇ ਪਈ ਆ ਕਿਤੇ ਅਪਲੋਡ ਕਰੀਏ, ਭਲਾਂ ਦੀ ਨਾ ਕਰੀਏ। ਹਾਂ, ਨਿਕਲ ਗਈ। ਭਲਾਂ ਦੀ ਆਈਫੋਨ ਆ, ਭਲਾਂ ਦੀ ਐਂਡਰੋਇਡ ਆ।
ਮੈਂ ਆਖਿਆ ਜੋ ਮਰਜ਼ੀ ਆ ਯਾਰ, ਕੁਛ ਮਰਜ਼ੀ ਆ, ਤੁਹਾਡੇ ਹੱਥ 'ਚ ਕੁਛ ਨਹੀਂ ਗਾ।
ਅੱਛਾ, ਠੀਕ ਹੈ। ਉਹ ਜਿਹੜਾ ਘੋੜਿਆਂ ਘੂੜਿਆਂ ਵਾਲੀਆਂ ਤੁਸੀਂ ਉੱਤੇ ਬੈਠ ਕੇ ਉਹ ਫਿਰ AI ਨੇ ਬਣਾਉਂਦੇ ਹੋ?
AI ਨਾਲ ਬਹੁਤ ਵਾਹਵਾ ਬਣਾਈਆਂ ਮੈਂ ਪਰਸੋਂ ਉੱਥੇ ਮੈਂ ਗੰਜਾ ਹੋਇਆ ਸੀਗਾ।
ਨਹੀਂ ਨਹੀਂ, ਮੈਂ ਤਾਂ ਆਖਿਆ ਕਿਤੇ, ਮੈਂ ਕਿਹਾ ਉਹਦੇ ਜਦੋਂ ਇੰਟਰਵਿਊ ਕਰਕੇ ਗਏ ਆ, ਮੈਂ ਕਿਹਾ ਅੱਜ ਤਾਂ ਅਸੀਂ ਇੰਟਰਵਿਊ ਕਰਕੇ ਆਏ ਆ, ਮੈਂ ਕਿਹਾ ਹੱਥ ਨੇ ਅੱਜ, ਮੈਂ ਕਿਹਾ ਪਹਾੜਾਂ 'ਚ ਫਿਰਦਾ ਘੋੜੇ ਤੇ ਜਿਹੜਾ।
ਨਹੀਂ ਨਹੀਂ ਨਹੀਂ, ਉਹ ਬਸ ਉਹ AI ਨੇ ਬਣਾਈਆਂ ਬਣਾਈਆਂ ਸੀਗੀਆਂ। ਬਹੁਤ ਸੌਖਾ ਕੰਮ ਕਰਤਾ ਬਲੌਗਰਾਂ ਦਾ, ਅੱਗੇ ਜਾਣਾ ਪੈਂਦਾ ਸੀ ਕਦੇ ਫੋਟੋ ਖਿੱਚਣ, ਵੀਡੀਓ ਬਣਾਉਣ, ਸਾਲਾ ਹੁਣ ਘਰੇ ਹੀ ਬਣ ਜਾਂਦੀ ਆ ਉਹ।
ਅੱਛਾ, ਉਹ ਉਹਨਾਂ ਤੋਂ ਪੈਸੇ ਬਣਦੇ ਆ ਫੋਟੋਆਂ ਦਾ?
ਇਹ ਉਹ ਖਾਸ ਨਹੀਂ, ਮੋਨੀਟਾਈਜ਼ ਹੈਗੇ ਆ ਪਰ ਉਹ ਤੋਂ ਕੋਈ ਖਾਸ ਇਨਕਮ ਨਹੀਂ ਆਉਂਦੀ।
ਅੱਛਾ। ਹਾਂ।
ਫੇਸਬੁੱਕ ਹੁਣ ਤਾਂ ਇਨਕਮ ਹੀ ਸਿੱਟੀ ਬੈਠਾ ਬਾਈ, ਖਤਮ ਕਰੀ ਬੈਠਾ ਇਨਕਮ ਜਮਾਂ ਹੀ।
ਅੱਛਾ, ਕੀ ਕਾਰਨ ਹੋ ਗਿਆ ਕਿ ਜ਼ਿਆਦੇ ਹੋ ਗਏ ਮੋਨੋਟਾਈਜ਼?
ਕੁਛ ਪਤਾ ਨਹੀਂ, ਕਹਿ ਨਹੀਂ ਸਕਦੇ। ਹੋ ਸਕਦਾ ਇਹ ਕਾਰਨ ਵੀ ਹੋਵੇ, ਪਰ ਜਿੰਨੇ ਜ਼ਿਆਦਾ ਮੋਨੀਟਾਈਜ਼ ਹੋਇਆ, ਵੀਡੀਓ ਵੀ ਜ਼ਿਆਦਾ ਪੈ ਰਹੀਆਂ ਨੇ, ਫੇਸਬੁੱਕ ਨੂੰ ਵੀ ਇਨਕਮ ਤਾਂ ਵਧੀਆ ਹੋਈ ਹੈ।
ਹਨਾ? ਹਾਂ।
ਜਿਹੜਾ ਮਾਰਕ ਜ਼ਕਰਬਰਗ ਨੂੰ ਜਿਹੜੀ ਇਨਕਮ ਹੈਗੀ ਉਹ ਵਧੀਆ, ਲੋਕ ਜਦੋਂ ਜ਼ਿਆਦਾ ਇਹਦੇ ਤੇ ਰਹਿ ਰਹੇ ਆ।
ਹੂੰ।
ਤੇ ਉਹਨੂੰ ਮਨੀ ਬੈਕ ਦੇਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਕੋਈ ਹੋਣਾ ਯਾਰ, ਆਪਾਂ ਨੂੰ ਟੈਕਨੀਕਲ ਚੀਜ਼ਾਂ ਇਹ, ਆਪਾਂ ਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਹੈ ਨਹੀਂ ਵੀ ਕਾਹਤੋਂ ਘਟੀ ਆ, ਬੜੀ ਡੂੰਘੀ।
ਹੂੰ ਹੂੰ ਚਲੋ ਮੇਨ ਗੱਲ ਆਪਣੀ ਜਿਹੜੀ ਉਹ ਵਿਦਵਾਨੀ ਵਾਲੀ ਸੀਗੀ, ਉਹ ਕਲੀਅਰ ਕਰਤੀ ਆਪਾਂ ਹਨਾ, ਵੀ ਜਿਹੜੇ ਘਰੇ ਬੈਠ ਕੇ ਕਮੈਂਟ ਕਰਦੇ ਆ, ਕੰਬਲਾਂ 'ਚ ਬੈਠ ਕੇ
ਹਾਂ ਹਾਂ, ਨਹੀਂ ਉਹ ਘਰੇ ਬੈਠ ਕੇ ਕਮੈਂਟ, ਹਾਂ, ਕੰਬਲਾਂ 'ਚ ਬੈਠ ਕੇ। ਉਹ ਮੁੜ ਕੇ ਕਈ ਵਾਰੀ ਜਦੋਂ ਕੋਈ ਟੱਕਰ ਜਾਂਦਾ ਤੇ ਉਦੋਂ ਫਿਰ ਉਹ ਇਕੱਲੀ ਸੌਰੀ ਤੋਂ ਬਿਨਾਂ ਹੋਰ ਕੋਈ ਸ਼ਬਦ ਨਹੀਂ ਹੁੰਦਾ ਮੂੰਹ 'ਤੇ।
ਉਹ। ਹਾਂ, ਨਹੀਂ ਕਦੇ ਮਿਲ ਜਾਂਦੇ ਤੁਹਾਨੂੰ ਐ ਜਿਹੜੇ ਬੰਦੇ ਨੇ ਤੁਹਾਨੂੰ ਐ ਪਤਾ ਲੱਗ ਜਾਂਦਾ ਵੀ ਕਮੈਂਟ ਇਹਨੇ ਕੀਤਾ ਸੀਗਾ, ਉਹ ਕਦੇ ਮਿਲ ਜਾਂਦਾ ਤੁਹਾਨੂੰ?
ਮਿਲੇ
ਤਾਂ ਕੀ ਪਤਾ ਲੱਗਣਾ, ਚਲੋ ਬਹੁਤ ਕਮੈਂਟ ਕਰਦੇ ਆ ਆਪ ਕਈ ਵਾਰੀ।
ਮਿਲੇ ਮਿਲੇ ਸੀ, ਮੈਂ ਆਪ ਹੀ ਭਾਲਿਆ ਸੀਗਾ, ਦੋ ਤਾਂ ਆਪੇ ਭਰ ਲਿਆ ਮੈਂ।
ਅੱਛਾ ਅੱਛਾ,
ਦੇਖੀ ਤਾਂ ਹੋਣੀ ਆ ਵੀਡੀਓ ਤੇ ਕਿ ਦੇਖੀ ਨਹੀਂ ਉਹ?
ਨਹੀਂ ਉਹ ਤਾਂ ਭਾਲੇ ਸੀਗੇ, ਉਹ ਤਾਂ ਚਲੋ ਪਬਲਿਕ ਕਰਤੇ ਤੁਸੀਂ।
ਹਾਂ, ਦੂਜੇ ਦਾ ਆਪਾਂ ਨੂੰ ਕੀ ਪਤਾ ਯਾਰ ਬਈ ਐਵੇਂ ਕੌਣ ਆ ਕੌਣ ਨਹੀਂ, ਜੋ ਖਾਤਾ ਹੀ ਜਾਲੀ ਆ, ਤੁਰੇ ਫਿਰਨ ਆਪਣੇ ਕਿਹੜਾ ਮੱਥੇ 'ਚ ਲੱਗਦੇ ਆ।
ਅੱਛਾ, ਤੁਰੇ ਫਿਰਨਾ ਕਰੀ ਜਾਣਾ ਨਾ,
ਹਾਂ, ਗੱਲ ਤਾਂ ਉਹ ਅਸਲ 'ਚ ਰੌਲਾ ਯਾਰ ਬਈ ਇੱਥੇ ਹੀ ਪੈਂਦਾ ਵੀ ਸਾਲਾ ਇਹ ਬੰਦੇ ਨੇ ਰਹਿਣਾ ਸੀਗਾ ਖੇਤ ਵੱਟਾਂ ਤੇ, ਠੀਕ ਹੈ।
ਖੇਤ ਰਹਿਣਾ ਸੀਗਾ। ਹਾਂ
ਮੈਂ ਇਹ ਨਹੀਂ ਕਹਿੰਦਾ ਵੀ ਅੱਜ ਮੇਰੇ ਕੋਲੇ ਬਾਹਲਾ ਕੁਛ ਹੈਗਾ, ਵੀ ਚੱਲ ਆਏਂ ਆ ਵੀ ਰਹਿਣ ਸਹਿਣ ਦਾ ਫਰਕ ਜ਼ਰੂਰ ਪੈ ਗਿਆ, ਠੀਕ ਹੈ।
ਹਾਂ, ਪੈ ਗਿਆ, ਹਾਂ ਪੈ ਗਿਆ।
ਮੈਂ ਨਹੀਂ ਮੈਨੂੰ ਕਹਿੰਦਾ ਵੀ ਮੇਰੇ ਕੋਲੇ ਅਗਰੀ ਦਾ ਪੈਸਾ ਜਾਂ ਕੁਛ ਵੀ ਆ, ਡੱਕਾ ਨਹੀਂ ਹੈਗਾ, ਵੀ ਸਿੱਧੀ ਗੱਲ ਆਈ ਚਲਾਈ ਚੱਲਦੀ ਆ।
ਅੱਛਾ,
ਪਰ ਇੰਨਾ ਕੁ ਵੀ ਹਾਂ ਖੇਤੀ ਦੇ ਬਰਾਬਰ ਜੇ ਤੁਰੇ ਆਉਣੇ ਆ ਤੇ ਖੇਤ ਜਾਣ ਦੀ ਲੋੜ ਨਹੀਂ, ਜਿੰਨੀ ਕੁ ਇਨਕਮ ਆਪਾਂ ਖੇਤੀ 'ਚ ਕਰਨੀ ਸੀ ਉਨੀ ਕੁ ਆਪਾਂ ਨੂੰ ਇੱਧਰੋਂ ਹੋਈ ਜਾਂਦੀ ਹੈ, ਠੀਕ ਹੈ।
ਠੀਕ ਹੈ ਠੀਕ ਹੈ।
ਲੋਕਾਂ ਨੇ ਅਸੀਂ ਇਹਨਾਂ ਨੇ ਕਈਆਂ ਕੁਹਾੜੀਆਂ 'ਚ ਹੀ ਰਹਿਣਾ ਸਾਰੀ ਉਮਰ ਇੱਥੇ, ਤੇ ਹੁਣ ਭੈਣ ਨਾਲ ਤੜਕੇ ਤੋਂ ਕਾਰ ਨਿਕਲਦੀ ਹੈ ਘਰੋਂ ਜਦੋਂ, ਫਿਰ ਉਦੋਂ ਔਖਾ ਹੋ ਜਾਂਦਾ ਉਹਨਾਂ ਦਾ।
ਉਹ ਜਿਵੇਂ ਜਿਵੇਂ ਇੱਕ ਆਂਦਾ ਸੀਗਾ, ਕਹਿੰਦਾ ਇਹਨਾਂ ਨੇ ਕਹਿੰਦਾ ਗਵਾਂਢੀਆਂ ਤੋਂ ਮੰਗਣੀ ਸੀਗੀ ਕਹਿੰਦਾ ਕਹੀ, ਇਹ ਹੁਣ ਕਹਿੰਦਾ ਸਕਾਰਪੀਓ ਲਿਆਏ ਹਨਾ।
ਹਾਂ, ਸਕਾਰਪੀਓ ਤੋਂ ਲੱਤ ਨਹੀਂ ਲਾਉਂਦੇ। ਹਾਂ, ਉਹ ਬੰਤ ਦਾ ਡਾਇਲੋਗ ਸੀਗਾ।
ਹਾਂ, ਲੱਤ ਨਹੀਂ ਲਾਉਂਦੇ। ਹਾਂ, ਬੰਤ ਦਾ ਡਾਇਲੋਗ ਸੀ।
ਹਾਂ, ਕਹਿੰਦਾ ਇਹਨਾਂ ਨੇ ਸਕਾਰਪੀਓ ਤੋਂ ਲੱਤ ਨਹੀਂ ਲਾਉਂਦੇ, ਕਹਿੰਦਾ ਉਹਨਾਂ ਨੇ ਮੱਚਣਾ ਹੀ ਹੈ। ਗੱਲ ਵੀ ਠੀਕ ਹੈ ਯਾਰ, ਇਹ ਮਚੇਵਾ ਹੀ ਹੁੰਦਾ, ਹੋਰ ਤਾਂ ਇਹ ਕੀ ਹੁੰਦਾ ਹੈਗਾ।
ਹਾਂ ਹਾਂ, ਸਹੀ ਗੱਲ ਹੈ।
ਹਾਂ, ਹਜੇ ਤਾਂ ਹੋਰ ਚੰਗਾੜੇ ਕੱਢਾਂਗੇ ਗਾਹਾਂ ਜਾ ਕੇ, ਕੋਈ ਨਹੀਂ, ਤਿਆਰ ਰਹੋਗੇ, ਬਹੁਤ ਕੁਛ ਕਰਨਾ ਹਜੇ ਤਾਂ।
ਚਲੋ ਅੱਛਾ, ਠੀਕ ਹੈ ਠੀਕ ਹੈ। ਚਲੋ ਬਹੁਤ ਬਹੁਤ ਧੰਨਵਾਦ ਬਈ।
ਠੀਕ ਹੈ ਬਾਈ, ਧੰਨਵਾਦ ਜੀ, ਮਿਹਰਬਾਨੀ।
ਦੋਸਤੋ ਤੁਹਾਨੂੰ ਬੇਨਤੀ ਆ ਵੀ ਗੱਲ ਕਲੀਅਰ ਹੋ ਗਈ ਹੋਣੀ ਆ। ਇਹ ਮੇਰੇ ਮਨ 'ਚ ਡਾਊਟ ਸੀਗਾ, ਮੈਂ ਬਾਈ ਦੇ ਕਮੈਂਟ ਪੜ੍ਹੇ ਸੀਗੇ ਵੀ ਮੈਂ ਕਿਹਾ ਬਾਈ ਨਾ ਵਿਦਵਾਨ ਕਿਹਨੂੰ ਕਹਿੰਦਾ, ਮੈਂ ਕਿਹਾ ਆਪਾਂ ਪੁੱਛਾਂਗੇ ਜਾ ਕੇ। ਮੇਰਾ ਪਿੰਡ ਬਾਈ ਦੇ ਨਾਲ ਹੀ ਹੈਗਾ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।